ਕਰਨਲ ਪੁਸ਼ਪਿੰਦਰ ਸਿੰਘ ਬਾਠ ਮਾਮਲੇ ਨੂੰ ਲੈ ਕੇ ਚਰਚਾਵਾਂ ਕਾਫੀ ਤੇਜ਼ ਵੱਧਦੀਆਂ ਜਾ ਰਹੀਆਂ ਨੇ। ਪਟਿਆਲੇ ਦੇ ਵਿੱਚ ਖਾਸ ਤੌਰ ਦੇ ਉੱਤੇ ਜਿਹੜਾ ਧਰਨਾ ਲੱਗਿਆ ਹੋਇਆ, ਪ੍ਰਦਰਸ਼ਨ ਹੋ ਰਿਹਾ, ਦੋ ਦਿਨ ਸਫਲਤਾਪੂਰਵਕ ਜਾਰੀ ਰਿਹਾ, ਅੱਜ ਵੀ ਉਹ ਲੱਗਿਆ ਹੋਇਆ। ਮੰਗਾਂ ਇਹੀ ਨੇ ਕਿ ਇੱਕ ਐਸਐਸਪੀ ਨਾਨਕ ਸਿੰਘ ਉਹਨਾਂ ਦੀ ਤਬਾਦਲਾ ਕਰ ਦਿੱਤਾ ਜਾਵੇ ਤੇ ਮਾਮਲਾ ਸੀਬੀਆਈ ਦੇ ਕੋਲ ਪਹੁੰਚ ਜਾਵੇ। ਸੀਬੀਆਈ ਦੀ ਜਾਂਚ ਜਿਹੜੀ ਹੈ ਉਹ ਮੰਗੀ ਜਾ ਰਹੀ ਹੈ। ਵਾਰ-ਵਾਰ ਇਸ ਮਸਲੇ ਦੇ ਉੱਤੇ ਟਿੱਪਣੀਆਂ ਹੋ ਰਹੀਆਂ ਨੇ। ਇਹਦੇ ਬਾਰੇ ਜਾਣਕਾਰੀ ਹਾਸਲ ਕਰਨੀ ਬਹੁਤ ਜ਼ਰੂਰੀ ਹੈ, ਲੀਗਲ ਜਾਣਕਾਰੀ ਹਾਸਲ ਕਰਨੀ ਬਹੁਤ ਜ਼ਰੂਰੀ ਹੈ ਔਰ ਜਿਹੜੇ ਸ਼ਖਸ ਕੋਲ ਅੱਜ ਮੈਂ ਮੌਜੂਦ ਆ ਉਹ ਸਾਨੂੰ ਇਹ ਸਾਰੀ ਜਾਣਕਾਰੀ ਪ੍ਰੋਵਾਈਡ ਕਰ ਸਕਦੇ ਆ। ਮੇਰੀ ਮੁਰਾਦ ਹੈਗੀ ਹੈ All India Sikh Student Federation ਦੇ ਪ੍ਰਧਾਨ ਸਰਦਾਰ ਪਰਮਿੰਦਰ ਸਿੰਘ ਢੀਂਗਰਾ ਹੋਣਾ ਦੇ ਨਾਲ ਸੀਨੀਅਰ ਵਕੀਲ ਵੀ ਨੇ। ਐਡਵੋਕੇਟ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਹਿਬ ਸਿੰਘ ਜੀ।
ਵਕੀਲ ਸਾਹਿਬ, ਜਿਹੜੀ ਸਿਚੁਏਸ਼ਨ ਹੁਣ ਪੈਦਾ ਹੋਈ ਹੈ, ਖਾਸ ਤੌਰ ਤੇ ਆਹ ਕਰਨਲ ਬਾਠ ਵਾਲੇ ਇਨਸੀਡੈਂਟ ਤੋਂ ਬਾਅਦ, ਤੁਸੀਂ ਲੀਗਲੀ ਇਹਨੂੰ ਕਿਸ ਤਰ੍ਹਾਂ ਦੇਖਦੇ ਹੋ? ਪੁਲਿਸ ਦਾ ਕੀ ਕਰਿਕੂਲਮ ਹੋਣਾ ਚਾਹੀਦਾ ਸੀਗਾ ਤੇ ਕੀ ਕੁਝ ਹੋਇਆ, ਕਿਵੇਂ ਤੁਸੀਂ ਇਨਡਿਫਰੈਂਸ ਰੱਖਦੇ ਹੋ ਦੋਵਾਂ?
ਦੇਖੋ, ਜਿਹੜਾ ਇਨਸੀਡੈਂਟ ਹੋਣ ਤੋਂ ਬਾਅਦ ਤੇਰਾਂ ਤਰੀਕ ਦਾ ਇਨਸੀਡੈਂਟ ਹੈ ਤੇ ਪੁਲਿਸ ਨੇ ਬਾਈ ਤਰੀਕ ਨੂੰ ਐਫ ਆਈ ਆਰ ਦਰਜ ਕੀਤੀ ਨੌ ਦਿਨ ਬਾਅਦ। ਤੇ ਜਿਹੜਾ ਇਹੀ ਉਹਨਾਂ ਦੇ ਕਰਨਲ ਬਾਠ ਦੇ ਪਰਿਵਾਰ ਦਾ, ਉਹਦੀ ਵਾਈਫ ਜਸਵਿੰਦਰ ਕੌਰ ਬਾਠ ਦਾ ਕੰਸਰਨ ਹੈ ਵੀ ਪੁਲਿਸ ਨੇ ਪਹਿਲਾਂ ਦੋਸ਼ੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਹੈ ਤੇ ਉਹਨੇ ਕਿਹਾ ਵੀ ਮੇਰੇ ਤੇ ਡੀ ਐਸ ਪੀ ਨੇ ਤੇ ਐਸ ਐਸ ਪੀ ਨਾਨਕ ਸਿੰਘ ਨੇ ਦਬਾਅ ਬਣਾਇਆ ਕਿ ਤੁਸੀਂ ਰਾਜੀਨਾਮਾ ਕਰ ਲਓ, ਵੀ ਬਜਾਏ ਕਿ ਉਹ ਦੋਸ਼ੀਆਂ ਤੇ ਕਾਰਵਾਈ ਕਰਦੇ ਜਿਨ੍ਹਾਂ ਨੇ ਉਹਦੇ ਹਸਬੈਂਡ ਨਾਲ ਮਾਰਕਟਾਈ ਕੀਤੀ ਹੈ, ਵੀ ਜੇ ਉਹਨਾਂ ਨੇ ਕਾਰਵਾਈ ਨਹੀਂ ਕੀਤੀ ਤੇ ਉਹਨਾਂ ਜਿਹੜਾ ਰਵੱਈਆ ਪੱਖਪਾਤੀ ਹੈ। ਤੇ ਇਸ ਨਾਲ ਹਾਲਾਤਾਂ ਦੇ ਵਿੱਚ ਮੈਨੂੰ ਉਮੀਦ ਨਹੀਂ ਹੈਗੀ ਵੀ ਉਹਨੂੰ ਇਨਸਾਫ ਮਿਲ ਸਕੇ, ਜਿਹਦੇ ਕਰਕੇ ਉਹ ਕਹਿ ਰਹੇ ਨੇ ਵੀ ਇਹਦੀ ਜਾਂਚ ਕੇਂਦਰੀ ਏਜੰਸੀ ਸੀ ਬੀ ਆਈ ਨੂੰ ਦੇ ਦਿੱਤੀ ਜਾਵੇ। ਤੇ ਜਦੋਂ ਕਿਉਂਕਿ ਉਹਨੇ ਐਵੇਂ ਮਹਿਸੂਸ ਕੀਤਾ ਵੀ ਜਿਹੜੇ ਐਸ ਐਸ ਪੀ ਨਾਨਕ ਸਿੰਘ ਨੇ ਉਹ ਕੇਸ ਦੇ ਵਿੱਚ ਧਿਰ ਬਣ ਕੇ ਕੰਮ ਕੀਤਾ, ਤੇ ਜੇ ਉਹਨਾਂ ਦੇ ਰਹਿੰਦਿਆਂ ਕੇਸ ਦੀ ਨਿਰਪੱਖ ਜਾਂਚ ਨਹੀਂ ਹੋ ਸਕਦੀ, ਕਿਉਂਕਿ ਉਹਨਾਂ ਨੇ ਹੀ ਜਸਵਿੰਦਰ ਕੌਰ ਦੇ ਦੱਸਣ ਮੁਤਾਬਕ ਹੀ ਉਹਨੇ ਮੇਰੇ ਤੇ ਪ੍ਰੈਸ਼ਰ ਪਾਇਆ ਵੀ ਤੁਸੀਂ ਇਹ ਕੇਸ ਦੇ ਵਿੱਚ ਰਾਜੀਨਾਮਾ ਕਰ ਲਓ, ਤੁਸੀਂ ਚੰਗੇ ਰਹੋਗੇ। ਤੇ ਜਦ ਕਿ ਜਿਹੜੇ ਉੱਥੇ ਥਾਣੇਦਾਰ ਮੌਜੂਦ ਸੀਗੇ ਜਿਨ੍ਹਾਂ ਨੇ ਕਰਨਲ ਬਾਠ ਦੇ ਨਾਲ ਮਾਰਕਟਾਈ ਕੀਤੀ, ਪੁਸ਼ਪਿੰਦਰ ਸਿੰਘ ਬਾਠ ਦੇ ਨਾਲ, ਤੇ ਉਹਨਾਂ ਨੇ ਉਹਦੇ ਤੇ ਬੜੇ ਸੰਗੀਨ ਇਲਜ਼ਾਮ ਲਾਏ ਨੇ ਥਾਣੇਦਾਰਾਂ ਤੇ, ਜਿਹਦੇ ਵਿੱਚ ਪਹਿਲਾਂ ਜਿਹੜੀ ਐਫ ਆਈ ਆਰ ਦਰਜ ਕੀਤੀ, ਪੰਜ ਜਣਿਆਂ ਖਿਲਾਫ ਐਫ ਆਈ ਆਰ ਦਰਜ ਕੀਤੀ ਸੀ, ਇਹਦੇ ਵਿੱਚੋਂ ਤਿੰਨ ਪੁਲਿਸ ਦੇ ਥਾਣੇਦਾਰ ਸੀਗੇ, ਇੱਕ ਉਹਦੇ ਵਿੱਚ ਸੀਗੇ ਰੋਣੀ ਸਿੰਘ ਤੇ ਇੱਕ ਉਹਦੇ ਵਿੱਚ ਸੀਗੇ ਹਰਜਿੰਦਰ ਸਿੰਘ ਢਿੱਲੋਂ, ਹੈਪੀ ਹੈਰੀ ਬੋਪਾਰਾਏ, ਰਾਜਵੀਰ ਸਿੰਘ ਤੇ ਸੁਰਜੀਤ ਸਿੰਘ। ਰਾਜਵੀਰ ਸਿੰਘ ਤੇ ਸੁਰਜੀਤ ਸਿੰਘ ਦੇ ਨਾਮ ਬਾਅਦ ਚ ਕਰਨਲ ਬਾਠ ਨੇ ਆਪਣੇ ਬਿਆਨਾਂ 'ਚ ਕਿਹਾ ਵੀ ਇਹ ਬੰਦੇ ਉੱਥੇ ਹਾਜ਼ਰ ਨਹੀਂ ਸੀਗੇ। ਉਸ ਤੋਂ ਬਾਅਦ ਦੋ ਬੰਦੇ ਹੋਰ ਵੱਖਰੇ ਤੌਰ ਤੇ ਉਹਨਾਂ ਨੇ ਨੋਮੀਨੇਟ ਕਰਾਤੇ, ਜਿਨ੍ਹਾਂ ਦੇ ਵਿੱਚ ਮੇਨ ਸੁਮਿੰਦਰ ਸਿੰਘ ਥਾਣੇਦਾਰ ਸੀਗਾ, ਜਿਹਦੇ ਬਾਰੇ ਉਹਨਾਂ ਨੇ ਕਿਹਾ ਸੀਗਾ ਵੀ ਇਹਦੇ ਖਿਲਾਫ ਪਹਿਲਾਂ ਮੁਕੱਦਮਾ ਦਰਜ ਪੁਲਿਸ ਨਹੀਂ ਸੀ ਕਰਦੀ ਪਈ, ਐਫ ਆਈ ਆਰ 'ਚ ਉਹਦਾ ਨਾਮ ਦਰਜ ਨਹੀਂ ਸੀ ਕੀਤਾ ਗਿਆ। ਲੇਕਿਨ ਜਦੋਂ ਸਾਰਾ ਵਿਵਾਦ ਵਧਿਆ ਤੇ ਪ੍ਰੈਸ਼ਰ ਥੱਲੇ ਆ ਕੇ ਜਦੋਂ ਪੁਲਿਸ ਨੇ ਇੱਕ ਨਵੀਂ ਐਫ ਆਈ ਆਰ ਹੋਣ ਤੋਂ ਬਾਅਦ ਇੱਕ ਨਵੀਂ ਡੀ ਡੀ ਆਰ ਦਰਜ ਕਰ ਦਿੱਤੀ ਤੇ ਉਸ ਡੀ ਡੀ ਆਰ ਦੇ ਵਿੱਚ ਸੁਮਿੰਦਰ ਸਿੰਘ ਦਾ ਨਾਮ ਬਤੌਰ ਦੋਸ਼ੀ ਨਾਮਜ਼ਦ ਕਰ ਦਿੱਤਾ। ਤੇ ਇਕੱਲਾ ਨਾਮਜ਼ਦ ਹੀ ਨਹੀਂ ਕੀਤਾ, ਉਹਦੇ ਵਿੱਚ ਨਾਲ ਇੱਕ ਧਾਰਾ ਦਾ ਵਾਧਾ ਵੀ ਕਰਤਾ, ਦੋ ਸੌ ਪਚਾਨਵੇਂ ਏ ਲਾਤੀ ਕੇਸਾਂ ਦੀ ਬੇਅਦਬੀ ਦੀ। ਉਹਨੇ ਉਹਨੇ ਕਿਹਾ ਵੀ ਜਦੋਂ ਮੈਨੂੰ ਪੁਲਿਸ ਨੇ ਮਾਰ ਕਟਾਈ ਕੀਤੀ ਤੇ ਮੈਨੂੰ ਵਾਲਾਂ ਤੋਂ ਫੜ ਕੇ ਧੋਇਆ, ਤੇ ਮੈਨੂੰ ਵਾਲਾਂ ਤੋਂ ਫੜ ਕੇ ਧੋਇਆ ਤਾਂ ਇਹਨਾਂ ਨੇ ਜਾਣ ਬੁੱਝ ਕੇ ਮੇਰੇ ਕੇਸਾਂ ਦੀ ਬੇਅਦਬੀ ਕੀਤੀ ਹੈ ਤੇ ਮੈਂ ਸਿੱਖ ਹਾਂ ਤੇ ਇਹਦੇ ਕਰਕੇ ਇਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇ। ਉਹ ਮੁੜ ਕੇ ਵਾਧਾ ਵੀ ਕਰ ਦਿੱਤਾ। ਇਹ ਪਰਿਵਾਰ ਨੂੰ ਲੱਗਦਾ, ਆਮ ਤੌਰ ਤੇ ਇਹੀ ਇਸੇ ਤਰ੍ਹਾਂ ਹੀ ਹੁੰਦਾ ਵੀ ਜਦੋਂ ਪੁਲਿਸ ਇੰਨੇ ਦਿਨ ਲਾ ਦੇਵੇ ਤੇ ਪਹਿਲਾਂ ਢਿੱਲ ਮੱਠ ਰੱਖਦੀ ਹੋਵੇ ਤੇ ਫਿਰ ਪਰਿਵਾਰਾਂ ਨੂੰ ਲੱਗਦਾ, ਜਿਹੜੇ ਵਿਕਟਮ ਹੁੰਦੇ ਨੇ ਕੇਸ ਦੇ ਵਿੱਚ, ਕਿ ਪੁਲਿਸ ਦੋਸ਼ੀਆਂ ਦਾ ਪੱਖ ਪੂਰ ਰਹੀ ਹੈ ਤੇ ਇਹਦੇ ਕਰਕੇ ਉਹ ਚਾਹੁੰਦੇ ਨੇ ਵੀ ਇਹਦੀ ਜਾਂਚ ਸੀ ਬੀ ਆਈ ਨੂੰ ਸੌਂਪ ਦੇਣੀ ਚਾਹੀਦੀ ਹੈ।
ਡਾਕਟਰ ਸਾਹਿਬ ਨਿਕਲਦਾ ਵਾਰ-ਵਾਰ ਮੂੰਹ ਚੋਂ। ਚਲੋ ਵਕੀਲ ਸਾਹਿਬ, ਜੇ ਆਪਾਂ ਧਿਆਨ ਨਾਲ ਇਸ ਚੀਜ਼ ਨੂੰ ਦੇਖੀਏ, ਸ਼ੁਰੂ ਤੋਂ ਪਹਿਲੇ ਦਿਨ ਤੋਂ ਜਦੋਂ ਇਹ ਕੁੱਟਮਾਰ ਹੁੰਦੀ ਆ, ਉਸ ਤੋਂ ਬਾਅਦ ਜੋ ਇਨਸੀਡੈਂਟ ਹੁੰਦੇ ਆ, ਤੁਸੀਂ ਲੀਗਲ ਪਰਸਪੈਕਟਿਵ ਦੱਸੋ ਕਿ ਪੁਲਿਸ ਦਾ ਜੋ ਐਕਸ਼ਨ ਰਿਹਾ, ਜੋ ਇਸ ਪੂਰੇ ਮਾਮਲੇ 'ਚ ਇਹਦਾ ਹਿੱਸੇਦਾਰੀ ਰਹੀ ਹੈ, ਉਹ ਉਸੇ ਤਰ੍ਹਾਂ ਰਹਿਣੀ ਚਾਹੀਦੀ ਸੀ ਜਾਂ ਬਾਈ ਲਾਅ ਕੀ ਹੋਣਾ ਚਾਹੀਦਾ ਸੀ?
ਦੇਖੋ, ਕਾਨੂੰਨ ਮੁਤਾਬਕ ਤੇ ਇਹ ਗੱਲ ਕਹੀ ਜਾਂਦੀ ਹੈ ਵੀ ਜਿੱਥੇ ਕੋਗਨਾਈਜ਼ੇਬਲ ਆਫੈਂਸ ਹੋਵੇ, ਜਿਹਦੇ ਮੁਕੱਦਮੇ ਦੇ ਵਿੱਚ ਸੱਤ ਸਾਲ ਤੋਂ ਉੱਤੇ ਦੀ ਸਜ਼ਾ ਹੋਵੇ, ਉਹਦੇ ਵਿੱਚ immediate F I R lodge ਹੋਣੀ ਚਾਹੀਦੀ ਹੈ। ਕਾਨੂੰਨ ਦੇ ਮੁਤਾਬਕ immediate F I R lodge ਕਰਕੇ ਤੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਜਾ ਸਕਦਾ ਸੀਗਾ। ਇਹ ਪੁਲਿਸ ਦਾ ਪ੍ਰੈਰੋਗੇਟਿਵ ਹੁੰਦਾ। ਜਿਵੇਂ ਆਮ ਲੋਕਾਂ ਦੇ ਨਾਲ ਜਿਵੇਂ ਪੁਲਿਸ ਦਾ ਵਿਵਹਾਰ ਹੁੰਦਾ ਵੀ ਕਿਸੇ ਬੰਦੇ ਦਾ ਮੁਕੱਦਮਾ ਦਰਜ ਹੁੰਦਾ ਤੇ ਫਟਾਫਟ ਉਹਨੂੰ ਫੜ ਕੇ ਅਰੈਸਟ ਕਰਕੇ ਅੰਦਰ ਦੇ ਦਿੰਦੇ ਨੇ, ਉਹ ਉਸ ਤੋਂ ਬਾਅਦ ਕੇਸ ਨੂੰ ਇਨਵੈਸਟੀਗੇਟ ਕਰਦੇ ਨੇ।
ਮੈਂ ਮੈਂ ਇੱਥੇ
ਉਹ ਚਾਹੁੰਦੇ ਨੇ ਵੀ ਇਹਨਾਂ ਵਿੱਚ ਇਸ ਕੇਸ 'ਚ ਅਜਿਹਾ ਨਹੀਂ ਹੋਇਆ, ਜਦ ਕਿ ਉਹਨਾਂ ਨੂੰ ਫੜਨ ਤਾਂ ਦੂਰ ਦੀ ਗੱਲ, ਪਹਿਲਾਂ ਤੇ ਮੁਕੱਦਮਾ ਹੀ ਨਹੀਂ ਦਰਜ ਕੀਤਾ ਜਾ ਰਿਹਾ ਤੇ ਜੇ ਮੁਕੱਦਮਾ ਦਰਜ ਕੀਤਾ ਤਾਂ ਫਿਰ ਸਿੱਟ ਬਣਾਤੀ ਤਾਂ ਜੋ ਜਦ ਤੱਕ ਸਿੱਟ ਦਾ ਫੈਸਲਾ ਨਹੀਂ ਆਉਂਦਾ ਇਹਨਾਂ ਨੂੰ ਅਰੈਸਟ ਨਾ ਕੀਤਾ ਜਾਵੇ।
ਇਹ ਇਹ ਜਿਹੜੀ ਤੁਸੀਂ ਗੱਲ ਆਖੀ ਹੈ ਕਿ ਫੌਰੀ ਤੌਰ ਤੇ ਅਰੈਸਟ ਕਰ ਲੈਣਾ ਚਾਹੀਦਾ ਸੀਗਾ, ਇਹ ਕਿੰਨੀ ਕੁ ਦੇਰ ਦਾ ਸਮਾਂ ਹੁੰਦਾ, ਕਿੰਨਾ ਕੁ ਟਾਈਮ ਲੱਗਦਾ ਇਹਨੂੰ ਭਲਾ?
ਨਹੀਂ, ਇਹਦੇ ਵਿੱਚ ਪੁਲਿਸ ਦਾ ਪ੍ਰੈਰੋਗੇਟਿਵ ਹੈ, ਜਦੋਂ ਮਰਜ਼ੀ ਅਰੈਸਟ ਕਰ ਸਕਦੀ, ਕੋਈ ਸਮੇਂ ਦੀ ਗੱਲ ਕੋਈ ਨਹੀਂ ਹੈਗੀ। ਜੇ ਤੇ ਸੱਤ ਸਾਲ ਤੋਂ ਕੇਸ ਦੇ ਵਿੱਚ ਘੱਟ ਸਜ਼ਾ ਹੋਵੇ ਤੇ ਸੁਪਰੀਮ ਕੋਰਟ ਦੀਆਂ ਹਦਾਇਤਾਂ ਨੇ, ਫਿਰ ਤੁਸੀਂ ਪਹਿਲਾਂ ਦੋਸ਼ੀਆਂ ਨੂੰ ਨੋਟਿਸ ਦੇਣਾ, ਉਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਸਕਦੇ ਹੋ, ਇਮੀਡੀਏਟ ਅਰੈਸਟ ਨਹੀਂ ਕਰ ਸਕਦੇ। ਲੇਕਿਨ ਇਹਨਾਂ ਕੇਸਾਂ ਦੇ ਵਿੱਚ ਤਿੰਨ ਸੌ ਸੱਤ ਲੱਗੀ ਹੈ, ਉਹਦੇ ਵਿੱਚ ਦਸ ਸਾਲ ਤੱਕ ਸਜ਼ਾ ਹੋ ਸਕਦੀ ਹੈ। ਇੱਕ ਖੋਹ ਦੀ ਧਾਰਾ ਲਾਈ ਡਕੈਤੀ ਦੀ ਤਿੰਨ ਸੌ ਇਕਾਨਵੇਂ, ਉਹਦੇ ਵਿੱਚ ਲਾਈਫ ਇੰਪ੍ਰਿਜ਼ਨਮੈਂਟ ਵੀ ਹੈ। ਤੇ ਇਹਨਾਂ ਹਾਲਾਤਾਂ ਦੇ ਵਿੱਚ ਇਹੋ ਜਿਹੇ ਕੇਸਾਂ ਦੇ ਵਿੱਚ ਇਮੀਡੀਏਟ ਅਰੈਸਟ ਕੀਤਾ ਜਾ ਸਕਦਾ ਸੀਗਾ, ਅਰੈਸਟ ਕਰਨ ਤੇ ਕੋਈ ਰੋਕ ਨਹੀਂ ਸੀਗੀ। ਲੇਕਿਨ ਅਰੈਸਟ ਨਾ ਕਰਨਾ ਹੋਵੇ ਤੇ ਇਹਦੇ ਕਰਕੇ ਫਿਰ ਉਹਨਾਂ ਨੇ ਇੱਕ ਸਿੱਟ ਫਾਰਮ ਕਰ ਦਿੱਤੀ ਤੇ ਹੁਣ ਜਦ ਤੱਕ ਸਿੱਟ ਦਾ ਫੈਸਲਾ ਨਹੀਂ ਆਉਂਦਾ ਉਨੀ ਦੇਰ ਤੱਕ ਇਹਨਾਂ ਨੇ ਕੇਸ ਨੂੰ ਲਿੰਗਰ ਔਨ ਕਰ ਦਿੱਤਾ।
ਪਰ ਵਕੀਲ ਸਾਹਿਬ, ਸਵਾਲ ਇਹ ਹੈ ਨਾ ਕਿ ਐਫ ਆਈ ਆਰ ਦਰਜ ਹੋਣ ਨੂੰ ਵੀ ਖਾਸਾ ਸਮਾਂ ਲੱਗਿਆ। ਉਹੀ ਪਹਿਲੇ ਜਿਹੜੇ ਇਨੀਸ਼ੀਅਲ ਸਟੇਜ ਆਉਂਦੀ ਹੈ ਕਿ ਐਮ ਐਲ ਆਰ ਕੱਟੀ ਗਈ, ਮੁੜ ਕੇ ਕੋ ਜਿਹੜਾ ਮੁਲਾਜ਼ਮ ਆ ਉੱਥੇ ਜਾ ਕੇ ਚੈੱਕ ਇਨ ਕਰਦਾ ਆ, ਉਸ ਤੋਂ ਬਾਅਦ ਐਫ ਆਈ ਆਰ ਬਣਦੀ ਹੈ। ਫਿਰ ਇੱਥੇ ਆ ਕੇ ਇਮੀਡੀਏਟ ਅਰੈਸਟ ਦਾ ਕੀ ਪ੍ਰੈਰੋਗੇਟਿਵ ਹੁੰਦਾ?
ਇਹੀ ਗੱਲ ਆ ਨਾ ਜੀ, ਇਹੀ ਤਾਂ ਉਹਨਾਂ ਨੂੰ ਗੱਲ ਆ ਵੀ ਜਿਵੇਂ ਬਾਕੀ ਕੇਸਾਂ ਦੇ ਵਿੱਚ ਜਦੋਂ ਬਿਆਨ ਦਰਜ ਹੋ ਜਾਂਦਾ ਤੇ ਉਸੇ ਵੇਲੇ ਐਫ ਆਈ ਆਰ ਦਰਜ ਹੋ ਜਾਂਦੀ ਚੌਵੀ ਘੰਟੇ ਦੇ ਵਿੱਚ ਵਿੱਚ, ਐਫ ਆਈ ਆਰ ਦਰਜ ਕਰਕੇ ਨਾਲ ਹੀ ਬੰਦੇ ਨੂੰ ਗ੍ਰਿਫਤਾਰ ਕਰ ਲੈਂਦੇ ਨੇ। ਤੇ ਇਹੋ ਜਿਹੇ ਕੇਸਾਂ ਨੂੰ ਜੇ ਬੰਦਾ ਫੜ ਕੇ ਪਹਿਲਾਂ ਹੀ ਪਾਇਆ ਹੁੰਦਾ, ਬਿਆਨ ਲਿਖ ਕੇ ਨਾਲ ਹੀ ਅਰੈਸਟ ਪਾ ਲੈਂਦੇ ਨੇ ਉਹਦੀ, ਜਦੋਂ ਇੰਨੀ ਵੱਡੀ ਘਟਨਾ ਵਾਪਰ ਜਾਵੇ। ਆਰਮੀ ਦਾ ਕਰਨਲ ਸੀਗਾ, ਉਹਨੂੰ ਮਾਰਕਟਾਈ ਕੀਤੀ। ਅਸਲ ਦੇ ਵਿੱਚ ਗੱਲ ਹੀ ਆਮ ਜਨਤਾ ਨੂੰ ਤੁਸੀਂ ਸਾਰੇ ਇੱਕ ਪਾਸੇ ਦੇਖ ਰਹੇ ਹੋਵੋਗੇ, ਉਹ ਉਹਨਾਂ ਨੂੰ ਲੱਗ ਰਿਹਾ ਵੀ ਬੜਾ ਵੱਡਾ ਧੱਕਾ ਹੋਇਆ। ਲੱਗਦਾ ਕਿਉਂ ਹੈ? ਕਿਉਂਕਿ ਆਮ ਤੌਰ ਤੇ ਕਿਹਾ ਜਾਂਦਾ ਵੀ ਜਿਹੜਾ ਕਾਨੂੰਨ ਹੈ ਉਹ ਸਾਰਿਆਂ ਵਾਸਤੇ ਬਰਾਬਰ ਹੈ। ਲੇਕਿਨ ਜਿੱਥੇ ਕਾਨੂੰਨ ਦੇ ਵਿੱਚ ਵੀ ਜਿੱਥੇ ਕੋਈ ਬੰਦਾ ਅਮੀਰ ਆ ਜਾਵੇ, ਜਿੱਥੇ ਕੋਈ ਬੰਦਾ ਪ੍ਰਭਾਵਸ਼ਾਲੀ ਆ ਜਾਵੇ, ਤੇ ਕਾਨੂੰਨ ਦੇ ਤੌਰ ਤਰੀਕੇ ਬਦਲ ਜਾਂਦੇ ਨੇ, ਜਿਵੇਂ ਆ ਕੇਸ ਦੇ ਵਿੱਚ ਹੋਇਆ, ਕਿਉਂਕਿ ਉਧਰ ਥਾਣੇਦਾਰ ਸੀਗੇ, ਤੇ ਥਾਣੇਦਾਰਾਂ ਨੂੰ ਪ੍ਰੋਟੈਕਟ ਇਸ ਕਰਕੇ ਕੀਤਾ ਜਾ ਰਿਹਾ ਕਿਉਂਕਿ ਬਹੁਤ ਸਾਰੇ ਅਫਸਰਾਂ ਕੋਲੋਂ, ਪੁਲਿਸ ਵਾਲਿਆਂ ਕੋਲੋਂ, ਵੱਡੇ ਅਫਸਰਾਂ ਨੇ ਹੀ ਕੋਈ ਜਾਇਜ਼ ਨਜਾਇਜ਼ ਕੰਮ ਕਰਾਏ ਹੁੰਦੇ ਨੇ, ਜਿਹਦੇ ਕਰਕੇ ਉਹਨਾਂ ਦਾ ਹੌਸਲਾ ਖੁੱਲ੍ਹਿਆ ਹੁੰਦਾ ਤੇ ਉਹ ਆਮ ਲੋਕਾਂ ਦੀ ਪਰਵਾਹ ਨਹੀਂ ਕਰਦੇ। ਤੁਸੀਂ ਇਹ ਦੇਖੋ ਵੀ ਜਿਨ੍ਹਾਂ ਨੇ ਕਰਨਲ ਨਾਲ ਇੰਨੀ ਮਾਰਕਟਾਈ ਕੀਤੀ, ਦੱਸਣ ਦੇ ਬਾਵਜੂਦ ਉਹਨੇ ਕਿਹਾ ਵੀ ਮੈਂ ਕਰਨਲ ਆ, ਤੇ ਉਹਨੇ ਕਿਹਾ ਜੀ ਮੇਰਾ ਤੁਸੀਂ ਉਹਨਾਂ ਨੇ I card ਖੋਹ ਲਿਆ ਤਾਂ ਵੀ ਮੇਰਾ I card ਮੈਨੂੰ ਵਾਪਸ ਕਰ ਦਿੱਤਾ ਜਾਵੇ। ਉਹ ਕਹਿੰਦੇ ਜੇ ਜਿਉਂਦਾ ਰਵੇਂਗਾ ਤਾਂ ਫਿਰ ਤੈਨੂੰ I card ਲੈ ਲਈ, ਉੱਦਾਂ ਤੇਰੇ ਕਿਹੜੇ ਕੰਮ ਦਾ ਹੈਗਾ। ਜੇ ਉਹਦੇ ਨਾਲ ਅਜਿਹੀ ਗੱਲ ਮਾਰਕਟਾਈ ਹੋ ਸਕਦੀ ਤਾਂ ਆਮ ਜਨਤਾ ਦਾ ਉਹ ਕੀ ਕਰਦੇ ਹੋਣਗੇ? ਇਸੇ ਕਰਕੇ ਹੀ ਵੀ ਉੱਥੇ ਆਮ ਜਨਤਾ ਇੰਨੀ ਵੱਡੀ ਇਕੱਠੀ ਹੋ ਰਹੀ ਹੈ ਤੇ ਉਹਨਾਂ ਦੇ ਮਨ ਦੇ ਵਿੱਚ ਰੋਸ ਹੈਗਾ ਵੀ ਇਹਦੇ ਵਿੱਚ ਉਹਨਾਂ ਨੂੰ ਸ਼ੰਕਾ ਵੀ ਇਹਦੇ 'ਚ ਜਿਹੜੀ ਫੇਅਰ ਇਨਵੈਸਟੀਗੇਸ਼ਨ ਵੀ ਨਹੀਂ ਹੋਣੀ ਤੇ ਫੇਅਰ ਟਰਾਇਲ ਵੀ ਨਹੀਂ ਚੱਲਣਾ। ਉਹਨਾਂ ਨੇ ਕਿਹਾ ਵੀ ਕੇਸ ਦੀ ਜਿਹੜੀ ਜਾਂਚ ਸੀ ਬੀ ਆਈ ਨੂੰ ਸੌਂਪ ਦਿੱਤੀ ਜਾਵੇ ਤੇ ਉੱਥੇ ਐਸ ਐਸ ਪੀ ਨਾਨਕ ਸਿੰਘ ਨੇ ਉਹਨਾਂ ਦਾ ਉੱਥੋਂ ਤਬਾਦਲਾ ਕਰ ਦਿੱਤਾ ਜਾਵੇ।
ਤੁਸੀਂ ਤੁਸੀਂ ਹੁਣ ਤੱਕ ਜਿਵੇਂ ਇਹ ਸਾਰੇ ਮਾਮਲੇ ਨੂੰ ਸਮਝਿਆ ਹੈ, ਐਸਐਸਪੀ ਨਾਨਕ ਸਿੰਘ ਦਾ ਰੋਲ ਇਸ ਪੂਰੇ ਮਾਮਲੇ 'ਚ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਹਜੇ ਤੱਕ ਸਿੱਧੇ ਤੌਰ ਤੇ ਤਾਂ ਕਾਨੂੰਨੀ ਤੌਰ ਤੇ ਤਾਂ ਕੋਈ ਨਿਗਾਹ ਨਹੀਂ ਆਉਂਦੀ, ਕੁਛ ਨਹੀਂ ਆਉਂਦਾ, ਕਿਉਂਕਿ ਉਹ ਤੇ ਜਿਹੜੇ ਇਨਵੈਸਟੀਗੇਸ਼ਨ ਹੋਵੇਗੀ ਉਹਦੇ 'ਚ ਪਤਾ ਲੱਗੇਗਾ, ਕਿਉਂਕਿ ਇਹਦੇ ਵਿੱਚ ਜਿਹੜੇ ਮਦਈ ਨੇ ਉਹ ਬਿਆਨ ਦੇ ਰਹੇ ਨੇ ਕਿ ਸਾਨੂੰ ਨਾਨਕ ਸਿੰਘ ਨੇ ਕੇਸ ਦੇ ਵਿੱਚ ਰਾਜੀਨਾਮਾ ਕਰਨ ਲਈ ਦਬਾਅ ਬਣਾਇਆ। ਇਹਦਾ ਮਤਲਬ ਤਾਂ ਇਹ ਹੋ ਗਿਆ ਵੀ ਜਿਹੜੇ ਇਨਵੈਸਟੀਗੇਸ਼ਨ ਅਫਸਰ ਨੇ ਜਾਂ ਜਿਹੜੇ ਕਲਪਰੇਟ ਸੀ, ਜਿਹੜੇ ਦੋਸ਼ੀ ਸੀ, ਜਿਹੜਾ ਉਹਨਾਂ ਦੇ ਹੈੱਡ ਨੇ ਐਸ ਐਸ ਪੀ, ਤੇ ਜੇ ਉਹੀ ਇਹੋ ਜਿਹਾ ਰਵੱਈਆ ਰੱਖਦੇ ਨੇ ਤੇ ਇਹਦੇ ਫਿਰ ਗੱਲ ਸਾਫ਼ ਹੀ ਹੈ ਵੀ ਉਹ ਕੇਸ ਦੀ ਫੇਅਰ ਇਨਵੈਸਟੀਗੇਸ਼ਨ ਨਹੀਂ ਹੋ ਸਕਦੀ, ਉਹ ਇਨਵੈਸਟੀਗੇਸ਼ਨ ਦੇ ਵਿੱਚ ਰੋੜਾ ਹੋ ਸਕਦੇ ਨੇ। ਮੈਂ ਤੁਹਾਨੂੰ ਮਿਸਾਲ ਦੇ ਤੌਰ 'ਤੇ ਦੱਸਦਾ ਹਾਂ ਵੀ ਜਦੋਂ ਕੋਈ ਪ੍ਰਭਾਵਸ਼ਾਲੀ ਬੰਦਾ ਉਹਦੇ 'ਤੇ ਮੁਕੱਦਮਾ ਦਰਜ ਹੁੰਦਾ ਨਾ, ਤੇ ਜਦੋਂ ਪੁਲਿਸ ਕੇਸ ਨੂੰ ਅਪੋਜ਼ ਕਰਦੀ ਹੈ ਪ੍ਰੋਸੀਕਿਊਸ਼ਨ ਵੱਲੋਂ, ਉਹ ਇਹ ਕਿਹਾ ਜਾਂਦਾ ਵੀ ਕੇਸ ਨੂੰ ਪ੍ਰਭਾਵਿਤ ਕਰ ਸਕਦਾ, ਇਹ ਕੇਸ ਦੀ ਜਾਂਚ ਨੂੰ ਵੀ ਪ੍ਰਭਾਵਿਤ ਕਰ ਸਕਦਾ ਤੇ ਜਿਹੜੇ ਗਵਾਹਾਂ ਨੇ ਉਹਨਾਂ ਨੂੰ ਡਰਾ ਧਮਕਾ ਸਕਦਾ, ਇਸ ਕਰਕੇ ਇਹਨੂੰ ਬੇਲ ਨਾ ਦਿੱਤੀ ਜਾਵੇ, ਇਹਨੂੰ ਅੰਦਰ ਹੀ ਰੱਖਿਆ ਜਾਵੇ ਜਦ ਤੱਕ ਕੇਸ ਦੀ ਇਨਵੈਸਟੀਗੇਸ਼ਨ ਕੰਪਲੀਟ ਨਹੀਂ ਹੋ ਜਾਂਦੀ। ਹੁਣ ਇੱਥੇ ਵੀ ਇਹੀ ਗੱਲ ਹੀ ਹੈ, ਜਿਹੜੇ ਉਹ ਨਾਨਕ ਸਿੰਘ ਦਾ ਤਬਾਦਲਾ ਇਸ ਕਰਕੇ ਕਹਿ ਰਹੇ ਨੇ ਕਿਉਂਕਿ ਉਹ ਪ੍ਰਭਾਵਸ਼ਾਲੀ ਨੇ, ਉਹ ਜਾਂਚ ਨੂੰ ਪ੍ਰਭਾਵਿਤ ਕਰ ਸਕਦੇ ਨੇ। ਜਿਵੇਂ ਤੁਸੀਂ ਦੇਖਿਆ ਹੀ ਹੈ, ਦੋਸ਼ੀ ਪੁਲਿਸ ਮੁਲਾਜ਼ਮ ਨੇ, ਉਹਨਾਂ ਦੇ ਖਿਲਾਫ ਲੋਕੀ ਹੀਟ ਆਫ the moment ਇੱਕ ਮਿੰਟ ਸਾਹਮਣੇ ਆ ਜਾਂਦੇ ਨੇ। ਜਿਵੇਂ ਇੱਕ ਉੱਥੇ ਕੋਈ ਥਰੀ ਵੀਲਰ ਵਾਲਾ ਸੀਗਾ, ਇੱਕ ਦਿਨ ਪਹਿਲਾਂ ਆ ਕੇ ਸਟੇਜ 'ਤੇ ਬੋਲੀ ਵੀ ਗਿਆ, ਲੇਕਿਨ ਅਗਲੇ ਦਿਨ ਉਹ ਫੋਨ ਬੰਦ ਕਰਕੇ ਘਰ ਬਹਿ ਗਿਆ। ਇਹ ਆਮ ਤੌਰ 'ਤੇ ਹੀ ਹੁੰਦਾ ਵੀ ਗਵਾਹ ਪਹਿਲਾਂ ਬੜੇ ਗੱਜ ਵੱਜ ਕੇ ਆਉਂਦੇ ਨੇ ਵੀ ਅਸੀਂ ਕੇਸ ਦੇ ਵਿੱਚ ਤੁਹਾਡੇ ਅਸੀਂ ਨਾਲ ਆ, ਸਾਨੂੰ ਸਾਰਾ ਪਤਾ, ਲੇਕਿਨ ਜਦੋਂ ਗਵਾਹੀਆਂ ਅਦਾਲਤਾਂ ਵਿੱਚ ਆਉਂਦੀਆਂ ਨੇ, ਉਹ ਗਵਾਹਾਂ ਨੂੰ ਧਮਕੀਆਂ ਮਿਲਣ ਲੱਗ ਪੈਂਦੀਆਂ ਨੇ, ਉਹ ਫਿਰ ਪਿੱਛੇ ਹੋ ਜਾਂਦੇ ਨੇ ਕਿਉਂਕਿ ਅਦਾਲਤਾਂ ਉਹਨਾਂ ਨੂੰ ਪ੍ਰੋਟੈਕਟ ਨਹੀਂ ਕਰਦੀਆਂ। ਸਵਾਲ ਤਾਂ ਇਹੀ ਹੈ ਨਾ, ਗਵਾਹਾਂ ਨੂੰ ਪ੍ਰੋਟੈਕਟ ਨਹੀਂ ਕੀਤਾ ਜਾਂਦਾ, ਦੋਸ਼ੀਆਂ ਦੇ ਹੌਸਲੇ ਬੁਲੰਦ ਹੁੰਦੇ ਨੇ, ਉਹਨਾਂ ਦਾ ਮਗਰ ਕੋਈ ਨਾ ਕੋਈ ਕਿਸੇ ਦੀ ਸ਼ਹਿ ਹੁੰਦੀ ਹੈ, ਚਾਹੇ ਸਰਕਾਰ ਦੀ ਜਾਂ ਅਫਸਰਾਂ ਦੀ, ਜਿਹਦੇ ਕਰਕੇ ਉਹ ਬਚ ਜਾਂਦੇ ਨੇ। ਇਹੀ ਇਹ ਪਰਿਵਾਰ ਦੀ ਗੱਲ ਹੈ। ਉਹ ਕਹਿੰਦੇ ਵੀ ਜੇਕਰ ਇਹ ਅਫਸਰ ਮੌਜੂਦ ਰਹੇ, ਕੇਸ ਲੰਬਾ ਚੱਲਣਾ ਤੇ ਜਦੋਂ ਗਵਾਹੀਆਂ ਆਉਣੀਆਂ ਨੇ ਤੇ ਹੋ ਸਕਦਾ ਸਾਡੇ ਗਵਾਹਾਂ ਨੂੰ ਡਰਾਇਆ ਧਮਕਾਇਆ ਜਾਂਦਾ ਰਹੇ। ਉਹਨਾਂ ਨੂੰ ਲੱਗਦਾ ਜੇ ਸਾਨੂੰ ਇਨੀਸ਼ੀਅਲ ਸਟੇਜ 'ਤੇ ਇਹ ਕਹਿ ਰਹੇ ਨੇ ਤੇ ਇਸ ਤੋਂ ਬਾਅਦ ਕੀ ਹੋਊਗਾ, ਜਿਹਦੇ ਕਰਕੇ ਉਹ ਚਾਹੁੰਦੇ ਨੇ ਵੀ ਕੇਸ ਦੀ ਜਾਂਚ ਸੀ ਬੀ ਆਈ ਨੂੰ ਸੌਂਪ ਦੇਣੀ ਚਾਹੀਦੀ।
ਤੁਹਾਨੂੰ ਤੁਹਾਨੂੰ ਲੱਗਦਾ ਕਿ ਸੀਬੀਆਈ ਵਾਲਾ ਜਿਹੜਾ ਪਰਸਪੈਕਟਿਵ ਹੈਗਾ ਉਹ ਇੱਕ ਵਧੀਆ ਪਰਸਪੈਕਟਿਵ ਰਹੂਗਾ ਇਸ ਮਾਮਲੇ ਦੇ ਵਿੱਚ?
ਦੇਖੋ, ਇਹ ਜ਼ਰੂਰੀ ਨਹੀਂ ਹੁੰਦਾ।
ਬਹੁਤ ਸਾਰੇ ਕੇਸਾਂ ਦੇ ਵਿੱਚ ਇਹ ਕਹਿ ਦਿੱਤਾ ਜਾਂਦਾ ਵੀ ਸੀ ਬੀ ਆਈ ਸੈਂਟਰ ਦੇ ਇਸ਼ਾਰੇ 'ਤੇ ਚੱਲਦੀ ਹੈ, ਠੀਕ ਹੈ ਨਾ? ਲੇਕਿਨ ਜਦੋਂ ਮੈਟਰ ਸਟੇਟ ਵਰਸਿਸ ਸੈਂਟਰ ਹੋਵੇ ਤੇ ਸਟੇਟ ਗਵਰਨਮੈਂਟ ਉਹਦੇ 'ਤੇ ਕੋਈ ਕੰਮ ਨਾ ਕਰਦੀ ਹੋਵੇ, ਫਿਰ ਲੋਕਾਂ ਦੇ ਆਮ ਦੇ ਮਨ 'ਚ ਇਹੀ ਆਉਂਦਾ ਵੀ ਇਹਦੀ ਜਾਂਚ ਕੇਂਦਰੀ ਏਜੰਸੀ ਤੋਂ ਕਰਾ ਲਈ ਜਾਵੇ, ਕਿਉਂਕਿ ਉਹਦਾ ਇਹਦੇ ਵਿੱਚ ਡਾਇਰੈਕਟ ਰੋਲ ਕੋਈ ਨਹੀਂ ਹੁੰਦਾ।
ਤੁਹਾਨੂੰ ਇਹ ਨਹੀਂ ਲੱਗਦਾ ਕਿ ਇਹ ਮਾਮਲਾ ਪੋਲੀਟੀਸਾਈਜ਼ ਹੁੰਦਾ ਜਾ ਰਿਹਾ ਹੌਲੀ ਹੌਲੀ, ਜਦੋਂ ਦੇ ਸੈਂਟਰ ਏਜੰਸੀ ਦਾ ਵਿੱਚ ਰੌਲਾ ਪਿਆ?
ਨਹੀਂ, ਏਜੰਸੀ ਨੇ ਤਾਂ ਕਿਤੇ ਆ ਕੇ ਦਖਲਅੰਦਾਜ਼ੀ ਕੀਤੀ ਹੋਈ ਨਹੀਂ। ਇਹ ਮੰਗ ਉੱਠੀ ਐਸੇ ਕਰਕੇ ਹੀ ਹੈ ਵੀ ਜੇਕਰ ਤਾਂ ਦੇਖੋ ਜਿੱਦਣ ਘਟਨਾ ਵਾਪਰੀ ਸੀ ਉਸੇ ਦਿਨ ਬਾਈ ਨੇਮ ਐਫ ਆਈ ਆਰ 'ਚ ਸਾਰੇ ਬੰਦੇ ਨੋਮੀਨੇਟ ਕਰ ਲਏ ਜਾਂਦੇ ਤੇ ਗੱਲ ਹੀ ਕੋਈ ਨਹੀਂ ਸੀ ਹੋਣੀ, ਫਿਰ ਕੋਈ ਗੱਲ ਹੀ ਨਹੀਂ ਸਾਹਮਣੇ ਆਣੀ।
ਨਹੀਂ, ਜੇ ਮੰਗ ਵੀ ਉੱਠੀ ਹੈ ਤਾਂ
ਜਦੋਂ ਉਹਨਾਂ 'ਤੇ ਦਸ ਦਿਨ ਪਰਚਾ ਨਹੀਂ ਦਰਜ ਕੀਤਾ ਗਿਆ ਤੇ ਉਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ ਗਈ, ਫਿਰ ਹਰੇਕ ਦੇ ਮਨ ਦੇ ਵਿੱਚ ਇਹ ਗੱਲ ਆਉਣੀ ਸੁਭਾਵਿਕ ਹੈ। ਪੰਜਾਬ ਦੇ ਵਿੱਚ ਵੀ ਜਦੋਂ ਝੂਠੇ ਪੁਲਿਸ ਮੁਕਾਬਲੇ ਬਣਾਏ ਗਏ, ਪੁਲਿਸ ਨੇ ਮੁਕੱਦਮੇ ਨਹੀਂ ਦਰਜ ਕੀਤੇ, ਤੇ ਤੁਸੀਂ ਹੁਣ ਦੇਖ ਰਹੇ ਹੋ ਫਿਰ ਮੁੜ ਕੇ ਲੋਕ ਪਰਿਵਾਰਾਂ ਨੇ ਹਾਈ ਕੋਰਟ 'ਚ ਰਿਟਾਂ ਪਾ ਕੇ ਸੀ ਬੀ ਆਈ ਦੀ ਇਨਕੁਆਇਰੀ ਮਾਰਕ ਹੋਈ ਹਾਈ ਕੋਰਟ ਦੇ ਹੁਕਮਾਂ 'ਤੇ। ਉਸ ਤੋਂ ਬਾਅਦ ਹੁਣ ਤੁਸੀਂ ਦੇਖ ਰਹੇ ਹੋ ਲਗਾਤਾਰ ਕਈ ਪੁਲਿਸ ਅਫਸਰਾਂ ਨੂੰ ਸਜ਼ਾਵਾਂ ਹੋ ਰਹੀਆਂ ਨੇ, ਕਈਆਂ ਨੂੰ ਉਮਰ ਕੈਦ ਹੋਈਆਂ ਨੇ, ਉਹ ਸੀ ਬੀ ਆਈ ਦੀ ਇਨਕੁਆਇਰੀ ਤੋਂ ਬਾਅਦ ਹੀ ਹੋਈਆਂ ਨੇ। ਤੇ ਸੀ ਬੀ ਆਈ ਦੀ ਜਿਹੜੀ ਇਨਕੁਆਇਰੀ ਉਹ ਜਾਂ ਸਟੇਟ ਗਵਰਨਮੈਂਟ ਕਵੇ ਤੇ ਜਾਂ ਮਾਨਯੋਗ ਹਾਈ ਕੋਰਟ ਕਵੇ, ਉਸ ਤੋਂ ਬਾਅਦ ਹੀ ਸੀ ਬੀ ਆਈ ਨੂੰ ਕੇਸ ਰੈਫਰ ਕੀਤਾ ਜਾ ਸਕਦਾ।
ਅੱਛਾ ਵਕੀਲ ਸਾਹਿਬ, ਮੇਰਾ ਅੰਤਲਾ ਸਵਾਲ ਹੈ ਹੁਣ, ਇਸ ਤੋਂ ਬਾਅਦ ਅਗਲੀਆਂ ਪ੍ਰੋਸੀਡਿੰਗਸ, ਜੇ ਆਪਾਂ ਇੱਕ ਉੜਵੀਂ ਝਾਤ ਵੀ ਮਾਰੀਏ ਤੁਹਾਡੀ ਨਿਗਾਹ ਦੇ ਨਾਲ, ਤੁਸੀਂ ਕਿਵੇਂ ਦੇਖਦੇ ਹੋ ਕਿ ਆਉਂਦਾ ਸਮਾਂ ਕਿੱਧਰ ਵੱਲ ਨੂੰ ਇਹ ਕੇਸ ਨੂੰ ਲਿਜਾ ਸਕਦਾ ਹੈ? ਕਿਉਂਕਿ ਹੁਣ ਇਸ ਵੇਲੇ ਬਹੁਤ ਕਰੂਸ਼ੀਅਲ ਸਟੇਜ ਹੈ ਪਟਿਆਲੇ ਦੇ ਵਿੱਚ।
ਦੇਖੋ, ਜੇ ਮੈਂ ਤੁਹਾਨੂੰ ਕਾਨੂੰਨ ਮੁਤਾਬਕ ਦੱਸਾਂ, ਇਨਵੈਸਟੀਗੇਸ਼ਨ ਕੰਪਲੀਟ ਹੋਣ ਤੋਂ ਬਾਅਦ ਫਿਰ ਉਹਦਾ ਚਲਾਨ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਣਾ ਦੋਸ਼ੀਆਂ ਦੇ ਖਿਲਾਫ, ਜਿਨ੍ਹਾਂ ਨੂੰ ਉਹ ਆਪਣੀ ਇਨਵੈਸਟੀਗੇਸ਼ਨ ਤੋਂ ਦੋਸ਼ੀ ਬਣਾਉਣਗੇ। ਹੋ ਸਕਦਾ ਐਫ ਆਈ ਆਰ he lodge ਕੀਤੀ ਗਈ ਇਨੀਸ਼ੀਅਲ ਇਨੀਸ਼ੀਅਲ ਸਟੇਜ 'ਤੇ, ਐਫ ਆਈ ਆਰ ਚੋਂ ਨਾਂ ਕੱਢ ਵੀ ਦੇਣ, ਕਹਿ ਦੇਣ ਵੀ ਉੱਥੇ ਹੈ ਹੀ ਨਹੀਂ ਸੀ, ਜਾਂ ਜਿਹੜੀਆਂ ਧਾਰਾਵਾਂ ਲਾਈਆਂ ਗਈਆਂ ਉਹਨਾਂ 'ਚ ਜੁਰਮ ਦਾ ਘਾਟਾ ਕਰ ਦੇਣ ਵੀ ਇਹ ਧਾਰਾ ਬਣਦੀ ਉਹ ਨਹੀਂ ਸੀਗੀ, ਆਫੈਂਸ ਹੀ ਅਵੇਲੇਬਲ ਰਹਿ ਜਾਣ, ਜੁਰਮਾਂ ਦਾ ਘਾਟਾ ਕਰ ਦਿੱਤਾ ਜਾਵੇ। ਜਿਹੜੇ ਅਪਰਾਧ ਜਿਨ੍ਹਾਂ 'ਚ ਜ਼ਿਆਦਾ ਸਜ਼ਾਵਾਂ ਨੇ ਉਹਨਾਂ ਨੂੰ ਤੋੜ ਦਿੱਤਾ ਜਾਵੇ, ਜਿਵੇਂ ਤਿੰਨ ਸੌ ਸੱਤ ਹੈ ਉਹਨੂੰ ਤੋੜ ਦਿੱਤਾ ਜਾਵੇ, ਤਿੰਨ ਸੌ ਇਕਾਨਵੇਂ ਉਹਨੂੰ ਤੋੜ ਦੇਣ, ਦੋ ਸੌ ਪਚਾਨਵੇਂ ਇਹ ਤੋੜ ਦੇਣ, ਇਕੱਲਾ ਤਿੰਨ ਸੌ ਤੇਈ ਪੱਚੀ ਇਕਤਾਲੀ ਦਾ ਮੁਕੱਦਮਾ ਰਹਿ ਜਾਵੇ, ਅਤੇ ਜਿਹਦੇ ਵਿੱਚ ਤਾਂ ਜੋ ਉਹਨਾਂ ਨੂੰ ਜੇ ਕੇਸ ਆਪਣੇ ਅਖੀਰ 'ਤੇ ਪਹੁੰਚਦਾ, ਫੈਸਲੇ ਵੱਲ ਵੀ ਜਾਂਦਾ, ਸਾਰੀਆਂ ਗਵਾਹੀਆਂ ਵੀ ਭੁਗਤੇ ਜਾਣ, ਅਤੇ ਜੇਕਰ ਅਫੈਂਸ ਧਾਰਾਂ ਘੱਟ ਜੁਰਮ ਵਾਲੀਆਂ ਰਹਿ ਜਾਣ ਤਾਂ ਜੋ ਉਹਨਾਂ ਨੂੰ ਰਿਲੀਫ ਮਿਲ ਸਕੇ। ਇਹੋ ਜਿਹੀ ਘਟਨਾ ਵੀ ਵਾਪਰ ਸਕਦੀ ਹੈ। ਬਾਕੀ ਜਦੋਂ ਪੁਲਿਸ ਕਿਸੇ ਵੀ ਧਾਰਾ ਦਾ ਘਾਟਾ ਕਰ ਦਿੰਦੀ ਹੈ, ਇਹ ਜ਼ਰੂਰੀ ਨਹੀਂ ਉਹ ਫਾਈਨਲ ਹੋ ਗਿਆ। ਜਦੋਂ ਕੇਸ ਮੁੜ ਕੇ ਅਦਾਲਤ ਵਿੱਚ ਜਾਂਦਾ, ਅਦਾਲਤ ਉਹਦੇ 'ਤੇ ਫਿਰ ਦੁਬਾਰਾ ਚਾਰਜ ਫਰੇਮ ਕਰ ਸਕਦੀ ਹੈ ਉਹਨਾਂ ਦੇ ਬਿਆਨਾਂ 'ਤੇ ਆਧਾਰ 'ਤੇ, ਜੋ ਕਿਉਂਕਿ ਪਹਿਲਾਂ ਆਲਰੇਡੀ ਇਹਦੇ ਵਿੱਚ initial stage F I R ਦਰਜ ਹੋਈ ਹੈ, ਐਫ ਆਈ ਆਰ ਦੇ ਧਾਰਾਵਾਂ ਮੌਜੂਦ ਵੀ ਹੈਗੀਆਂ ਨੇ। ਸੋ ਇਹ 'ਚ ਹਜੇ ਲੰਬਾ ਸਮਾਂ ਲੱਗੇਗਾ ਕੇਸ ਨੂੰ ਉਹਦੇ ਨਤੀਜੇ 'ਤੇ ਪਹੁੰਚਣ ਤੱਕ।
ਠੀਕ ਹੈ, ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।